ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਦੀ ਆਪਾਂ ਨਿਊ ਵੀਡੀਓ ਲੈ ਕੇ ਆਏ ਆ। ਬਹੁਤ ਹੀ ਸੋਹਣੇ ਸੋਹਣੇ ਸੂਟ ਸੀ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਸਾਡੀ ਨਿਊ ਨਿਊ ਵੀਡੀਓ ਜਿਹੜੇ ਤੁਸੀਂ ਡੇਲੀ ਦੇਖ ਸਕੋ। ਸੋ ਆਪਾਂ ਰੋਜ਼ ਨਵੇਂ ਨਵੇਂ ਸੂਟਸ ਜਿਹੜੇ ਤੁਹਾਡੇ ਲਈ ਲੈ ਕੇ ਆਉਂਦੇ ਆ। ਸੋ ਵੀਡੀਓ ਨੂੰ ਜਰੂਰ ਦੇਖਿਆ ਕਰੋ ਐਂਡ ਤੱਕ। ਸੋ ਫਸਟ ਸੂਟ ਆਪਾਂ ਲੈ ਕੇ ਆਏ ਆ ਪਸ਼ਮੀਨੇ ਦੇ ਉੱਤੇ, ਬਹੁਤ ਹੀ ਪਿਆਰਾ। ਆਪਾਂ ਇਹਦੇ ਉੱਪਰ ਮਿਲਕੀ ਪੇਂਟ ਹੋਇਆ ਇਹਦੇ ਉੱਪਰ। ਸੋ ਇਹ ਜਿਹੜੀਆਂ ਕਲੀਆਂ ਆਉਣਗੀਆਂ, ਫਰੰਟ ਦੇ ਉੱਪਰ ਆਉਣਗੀਆਂ ਔਰ ਬਹੁਤ ਹੀ ਸੋਹਣੇ ਜਿਹੜਾ ਆਪਾਂ ਘੇਰੇ ਦੇ ਉੱਪਰ ਇਦਾਂ ਫਲਾਵਰਸ ਬਣੇ ਹੋਏ ਨੇ। ਸੋ ਇਹ ਘੇਰੇ ਦੇ ਉੱਪਰ ਆਏਗਾ ਟੋਟਲੀ। ਸੋ ਬਹੁਤ ਹੀ ਸੋਹਣਾ ਫਰੰਟ ਬਣਿਆ। ਮੈਂ ਤੁਹਾਨੂੰ ਪ੍ਰੋਪਰ ਡਿਸਪਲੇ ਕਰਦੀ ਹਾਂ ਫਰੰਟ, ਸੋ ਤੁਸੀਂ ਦੇਖ ਸਕਦੇ ਹੋ। ਔਰ ਇਹਦੀਆਂ ਬਹੁਤ ਹੀ ਸੋਹਣਾ ਪੇਂਟ ਹੈ ਜਿਹੜਾ ਆਪਾਂ ਇਹਦੀਆਂ ਸਲੀਵਸ ਦੇ ਉੱਪਰ ਕੀਤਾ। ਇਹ ਜਿਹੜਾ ਪੇਂਟ ਹੈ ਸਲੀਵਸ ਦੇ ਉੱਪਰ ਆਏਗਾ। ਸੋ ਤੁਸੀਂ ਇਹਨੂੰ ਹੈਂਡ ਵਾਸ਼ ਵੀ ਕਰ ਸਕਦੇ ਹੋ, ਈਜ਼ੀ ਵਾਸ਼ ਵੀ ਕਰ ਸਕਦੇ ਹੋ, ਕੋਈ ਪੇਂਟ ਦੀ ਕੰਪਲੇਂਟ ਨਹੀਂ ਆਏਗੀ। ਸੋ ਜਿੱਦਾਂ ਹੈ ਇਦਾਂ ਹੀ ਰਹੇਗਾ ਪੇਂਟ, ਕੋਈ ਕੰਪਲੇਂਟ ਨਹੀਂ ਹੈ। ਬਹੁਤ ਹੀ ਵਧੀਆ ਕੁਆਲਿਟੀ ਦਾ ਜਿਹੜਾ ਆਪਾਂ ਪੇਂਟ ਯੂਜ਼ ਕੀਤਾ ਇਹਦੇ ਉੱਪਰ। ਔਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਹੋਇਆ ਇਹਦੇ ਨਾਲ, ਬਹੁਤ ਹੀ ਸੋਹਣਾ। ਦੁਪੱਟੇ ਦੇ ਉੱਪਰ ਵੀ ਪ੍ਰੋਪਰ ਪੇਂਟ ਹੋਇਆ ਹੋਇਆ। ਸੋ ਇਹ ਪੇਂਟ ਹੈ ਜਿਹੜਾ ਦੁਪੱਟੇ ਦੇ ਉੱਪਰ ਆਏਗਾ। ਦੁਪੱਟੇ ਦੇ ਚਾਰੋਂ ਸਾਈਡ ਬਾਰਡਰ ਪੇਂਟ ਹੋਇਆ ਹੋਇਆ। ਸੋ ਬਹੁਤ ਵਧੀਆ ਸੋ ਪਾਰਟੀ ਵੇਅਰ ਸੂਟ ਬਣੇਗਾ ਜੀ। ਬਹੁਤ ਹੀ ਪਿਆਰਾ ਸ਼ੇਡ ਹੈ ਰਾਇਲ ਬਲੂ ਕਲਰ। ਸੋ ਦੁਪੱਟੇ ਦੇ ਉੱਪਰ ਤੁਸੀਂ ਲੇਸ ਵੀ ਲਗਾ ਸਕਦੇ ਹੋ, ਵਿਦਆਊਟ ਲੇਸ ਵੀ ਤੁਸੀਂ ਰੱਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣੇਗਾ ਇਹ। ਇਹਦਾ ਪ੍ਰਾਈਸ ਹੈ ਜਿਹੜਾ 2500 ਆਏਗਾ, 2500 ਰੁਪਏ ਦਾ ਪ੍ਰਾਈਸ ਰਹੇਗਾ। ਸੋ ਸਿੰਗਲ ਕਲਰ ਆਪਣੇ ਕੋਲ ਹੈ, ਤੁਸੀਂ ਹੋਰ ਵੀ ਕਿਸੇ ਕਲਰ ਦੇ ਉੱਪਰ, ਡਾਰਕ ਕਲਰ ਦੇ ਉੱਪਰ ਇਦਾਂ ਦਾ ਪੇਂਟ ਕਰਵਾ ਸਕਦੇ ਹੋ। ਸੋ ਨੈਕਸਟ ਸੂਟ ਆ ਗਿਆ ਜੀ, ਮਸ਼ੀਨ ਵਰਕ ਤੇ ਰੈਡੀ ਹੋਇਆ, ਬਹੁਤ ਹੀ ਸੋਹਣਾ ਸੂਟ ਬਣਿਆ ਵੀ। ਰਾਮਟੈਕਸ ਦਾ ਪਸ਼ਮੀਨਾ ਰਹੇਗਾ ਇਹ। ਸੋ ਇਹਦੇ ਚਾਕਾਂ ਦੇ ਉੱਪਰ ਵਰਕ ਕਰਵਾਇਆ ਆਪਾਂ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਹੋਇਆ।
ਸੋ ਮਸਟਰਡ ਦੇ ਨਾਲ ਮਹਿਰੂਨ ਦਾ ਕੰਟਰਾਸਟ ਹੈ ਜਿਹੜਾ ਬਹੁਤ ਸੋਹਣਾ ਲੱਗ ਰਿਹਾ। ਸੋ ਇਹ ਬਹੁਤ ਹੀ ਪਿਆਰਾ ਵਰਕ ਹੋਇਆ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਿਲਕੁਲ ਵਿਰਲ ਨਹੀਂ ਆਏਗੀ। ਸੋ ਪੂਰਾ ਹੈਵੀ ਵਰਕ ਹੋਇਆ ਵਾ ਇਹਦੇ ਉੱਪਰ। ਸੋ ਬਹੁਤ ਹੀ ਸੋਹਣੀਆਂ ਇਹਦੀਆਂ ਜਿਹੜੀਆਂ ਸਲੀਵਸ ਬਣੀਆਂ, ਇਹ ਵਰਕ ਜਿਹੜਾ ਸਲੀਵਸ ਦੇ ਉੱਪਰ ਆਏਗਾ। ਸੋ ਉਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਬਣਾ ਸਕਦੇ ਹੋ, ਮਹਿਰੂਨ ਤੇ ਮਸਟਰਡ ਕਲਰ ਦੇ ਵਿੱਚ ਦੁਪੱਟਾ ਬਣੇਗਾ ਇਹਦਾ, ਬਹੁਤ ਸੋਹਣਾ ਦੁਪੱਟਾ ਬਣੇਗਾ। ਸੋ ਇਹ ਵੀ ਸਿੰਪਲ ਸੋਬਰ ਵਰਕ ਹੈ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸੋ ਹੋਰ ਵੀ ਸੋਹਣੇ ਸੋਹਣੇ ਸੂਟਸ ਜਿਹੜੇ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਸੋ ਆਪਣੇ ਕੋਲੇ ਹੈਂਡ ਵਰਕ ਦੇ ਵਿੱਚ ਵੀ ਬਹੁਤ ਜ਼ਿਆਦਾ ਕਲੈਕਸ਼ਨ ਆਈ ਹੋਈ ਹੈ। ਸੋ ਮਸ਼ੀਨ ਵਰਕ ਤੇ ਵੀ ਆਪਾਂ ਰੈਡੀ ਕਰਾ ਕੇ ਰੱਖੇ ਹੋਏ ਆ। ਮਸ਼ੀਨ ਵਰਕ ਦੇ ਵਿੱਚ ਵੀ ਆਪਣੇ ਕੋਲੇ ਪਾਰਟੀ ਵੇਅਰ ਲੁੱਕ ਦੇ ਸੂਟ ਆਣਗੇ ਜੀ, ਆਰੀ ਵਰਕ ਦੇ ਸੂਟ ਹੈ। ਸੋ ਕਿਸੇ ਵੀ ਤਰ੍ਹਾਂ ਦੇ ਸੂਟ ਬਾਏ ਕਰਨੇ ਆ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਹੈਗਾ 7814942347। ਡੈਸ਼ਿੰਗ ਬੁਟੀਕ ਤੋਂ ਸਾਡੇ ਸਟੋਰ ਦਾ ਨੇਮ ਹੈ। ਸੋ ਤੁਸੀਂ ਸਟੋਰ ਦੇ ਉੱਪਰ ਵਿਜ਼ਿਟ ਕਰਕੇ ਵੀ ਸੂਟ ਬਾਏ ਕਰ ਸਕਦੇ ਹੋ, ਆਨਲਾਈਨ ਵੀ ਬਾਏ ਕਰ ਸਕਦੇ ਹੋ। ਸੋ ਪ੍ਰੋਪਰ ਤੁਹਾਨੂੰ ਕੱਪੜੇ ਦੀ ਡਿਸਕ੍ਰਿਪਸ਼ਨ ਦਿੱਤੀ ਜਾਊਗੀ, ਜੋ ਕੱਪੜਾ ਤੁਹਾਨੂੰ ਦੱਸਿਆ ਜਾਏਗਾ ਉਹੀ ਚੀਜ਼ ਤੁਹਾਨੂੰ ਐਜ਼ it is ਆਪਾਂ ਭੇਜਾਂਗੇ। ਸੋ ਜੋ ਵੀ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਾਡੇ ਨਾਲ ਕੰਟੈਕਟ ਕਰੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਸੋ ਅੱਜ ਲਈ thank you.